ਮਿੰਟੂ ਜੀ, ਇੱਕ ਹੋਰ ਬੜੀ ਅਹਿਮ ਖਬਰ ਹੈ। ਜਿਹੜੇ ਕ੍ਰੈਡਿਟ ਕਾਰਡ ਆ, ਉਹ ਸਾਰੇ ਯੂਜ਼ ਕਰਦੇ। ਕ੍ਰੈਡਿਟ ਕਾਰਡ ਦਾ ਨਜ਼ਾਰਾ ਇਹੋ ਜਿਹਾ ਹੈ ਵੀ ਬੰਦੇ ਕੋਲੇ ਨਾ ਵੀ ਪੈਸੇ ਹੋਣ ਤੇ ਫਿਰ ਵੀ ਉਹ ਚੀਜ਼ਾਂ ਲੈ ਲੈਂਦਾ। ਪਰ ਹੁਣ ਕਹਿੰਦੇ ਆ ਕਿ ਭਾਈ ਕ੍ਰੈਡਿਟ ਕਾਰਡ ਵਰਤਣਾ ਤੇ ਥੋੜ੍ਹਾ ਜਿਹਾ ਸੋਚ ਕੇ ਵਰਤੋ। ਪਹਿਲਾਂ ਜਿਹੜਾ ਜੁਰਮਾਨਾ ਪੈਂਦਾ ਸੀ ਉਹ ਪੱਕਾ ਹੀ ਹੋ ਗਿਆ, ਹੁਣ ਤੇ ਸੁਪਰੀਮ ਕੋਰਟ ਨੇ ਵੀ ਇਨਵੋਲਵ ਵਿੱਚ ਹੋ ਗਈ ਹੈ ਸੁਪਰੀਮ ਕੋਰਟ ਵੀ।
ਦੇਖੋ, ਤੁਸੀਂ ਇਹ ਦੇਖੋ, ਇੰਡੀਆ ਦੇ ਵਿੱਚ ਨਾ, ਇੰਡੀਆ ਦੀ ਇਕਨੋਮੀ ਦੀ ਇਸ ਵੇਲੇ ਦੀ ਹਾਲਤ ਜਿਹੜੀ ਹੈ ਨਾ, ਉਹ ਕੁਝ ਇਸ ਤਰ੍ਹਾਂ ਦੀ ਹੈ ਜਿਵੇਂ ਆਪਾਂ ਕਹਿ ਲਈਏ ਕਿ ਕੋਈ ਬੰਦਾ ਹੈ, ਉਹ ਬ੍ਰਾਂਡਡ ਲੀੜੇ ਉਹਨੂੰ ਪਵਾ ਦਈਏ ਆਪਾਂ, ਜਿਵੇਂ ਕਹਿ ਲਓ ਕਿ ਐਲਨ ਸੋਲੀ ਦੀ ਸ਼ਰਟ ਹੋਵੇ, ਬੌਸ ਦੀ ਉੱਤੇ ਜੈਕਟ ਹੋਵੇ, ਡੀਜ਼ਲ ਦੀ ਉਹਨੇ ਜੀਨ ਪਾਈ ਆ, ਪੈਰਾਂ ਦੇ ਵਿੱਚ ਗੁੱਚੀ ਦੇ ਸ਼ੂਜ਼ ਜਾਂ ਕੋਈ ਹੋਰ ਜਾਰਡਨ ਵਗੈਰਾ ਦੇ, ਜਾਰਡਨ ਦੇ ਸ਼ੂ ਪਾਏ ਹੋਏ ਨੇ, ਤਾਂ ਮਤਲਬ ਕਿ ਪਰ ਅੰਦਰੋਂ ਉਹਦਾ ਕਹਿ ਲਓ ਕਿ ਵਾਜਾ ਵੱਜਿਆ ਹੋਇਆ,
ਹੂੰ। ਜੀ। ਹੂੰ ਹੂੰ। ਹੂੰ ਹੂੰ, ਬਿਲਕੁਲ। ਜੀ। ਹੂੰ।
ਅੰਦਰ ਖਾਲੀ ਹੈ।
ਸਾਡੀ ਆਰਥਿਕਤਾ ਦਾ ਜੈਸਾ ਹਾਲ।
ਤੇ ਮਤਲਬ ਕਿ ਆਰਥਿਕਤਾ ਕੁਝ ਇਸ ਤਰ੍ਹਾਂ ਦੀ ਹੈ ਕਿ ਜੇ ਉੱਤੋਂ ਦੇਖਦੇ ਆ ਤਾਂ ਕਹਿੰਦੇ ਕਿ ਦੁਨੀਆ ਦੀ ਬਈ ਇਹ ਫਾਸਟੈਸਟ ਗਰੋਇੰਗ ਇਕਨੋਮੀ ਹੈ ਜੀ, ਪਰ ਜੇ ਇਹਦੀ ਥੋੜੀ ਜਿਹੀ ਤਹਿ ਨੂੰ ਜਾਂ ਥੋੜੀ ਨਬਜ਼ ਨੂੰ ਕਹਿ ਲਈਏ ਕਿ ਹੱਥ ਰੱਖ ਕੇ ਆਪਾਂ ਟੋਈਏ ਤੇ ਮਾਮਲਾ ਉਲਟ ਪੈਂਦਾ ਹੈ।
ਜੀ। ਹੂੰ। ਜੀ। ਹੂੰ, ਸੱਚਮੁੱਚ।
ਕਿਉਂਕਿ ਇੱਕ ਰਿਪੋਰਟ ਆਈ ਪਿੱਛੇ ਜੇ ਕਿ ਬੈਂਕਾਂ ਚੋਂ ਜੋ ਸੇਵਿੰਗ ਹੈ ਘਟ ਰਹੀ ਹੈ, ਲੋਕਾਂ ਦੀ ਸੇਵਿੰਗ ਘਟ ਰਹੀ ਹੈ, ਸੋਨਾ ਲੋਕਾਂ ਦਾ ਵਿਕ ਰਿਹਾ।
ਹੂੰ। ਜੀ।
ਸੋਨਾ ਡਾਊਨ ਹੋਣ ਦਾ ਕਾਰਨ ਵੱਡਾ ਇਹ ਹੈ ਕਿਉਂਕਿ ਸੋਨਾ ਲੋਕਾਂ ਨੇ ਗਹਿਣੇ ਰੱਖ ਕੇ ਲੋਨ ਚੁੱਕਣਾ ਸਟਾਰਟ ਕਰ ਦਿੱਤਾ, ਜਾਂ ਫਿਰ ਜਿਹੜਾ ਇਸ ਤਰ੍ਹਾਂ ਦਾ ਕ੍ਰੈਡਿਟ ਲੋਨ ਜਿਸ ਨੂੰ ਆਪਾਂ ਕਹਿੰਦੇ ਆ, ਇਹ ਵੱਧ ਰਿਹਾ ਹੈ।
ਹੂੰ। ਕਾਰਨ ਇਹੀ ਹੈ। ਹੂੰ, ਲੋਨ ਚੁਕਾ, ਬਿਲਕੁਲ ਬਿਲਕੁਲ। ਹੂੰ। ਜੀ।
ਔਰ ਇਹ ਵਧਣਾ ਅੱਛੀ ਗੱਲ ਹੁੰਦੀ ਹੈ ਕਿ ਲੋਕ ਪੈਸਾ ਖਰਚ ਕਰ ਰਹੇ ਆ, ਪਰ ਸਭ ਤੋਂ ਵੱਡੀ ਗੱਲ ਹੈ ਕਿ ਲੋਕ ਡਿਫਾਲਟ ਬਹੁਤ ਕਰ ਰਹੇ ਨੇ।
ਹੂੰ। ਖਰਚ ਕਰਦੇ। ਹੂੰ।
ਮੈਂ ਇਹਦੇ ਤੇ ਅੱਗੇ ਇੱਕ ਰਿਪੋਰਟ ਵੀ ਕੀਤੀ ਸੀਗੀ।
ਜੀ ਜੀ।
ਸੋ ਕ੍ਰੈਡਿਟ ਕਾਰਡਾਂ ਦੀ ਕਹਿ ਲਓ ਕਿ ਕਹਾਣੀ ਇਹ ਆ ਕਿ ਲੋਕਾਂ ਨੇ ਬਣਾਏ ਤੇ ਬਹੁਤ, ਕਰਜ਼ੇ ਤੇ ਬਹੁਤ ਲਏ, ਹੁਣ ਡਿਫਾਲਟ ਕਰਨੇ ਸਟਾਰਟ ਕਰ ਦਿੱਤੇ।
ਜੀ।
ਹੁਣ ਤੇ ਉਹ ਜਿਹੜਾ ਡਿਫਾਲਟ ਫਿਗਰ ਹੈ ਨਾ, ਰਕਮ ਹੈ ਜਿਹੜੀ, ਉਹ ਬਹੁਤ ਜ਼ਿਆਦਾ ਹੈ। ਗੂਗਲ ਕਰੋਗੇ ਤੁਹਾਨੂੰ ਮਿਲ ਜਾਣੀ ਹੈ, ਈਜ਼ੀਲੀ ਮਿਲ ਜਾਣੀ ਹੈ।
ਜੀ ਜੀ। ਹੂੰ ਹੂੰ।
ਮੈਂ ਇਹਦੇ ਤੇ ਇੱਕ ਵੀਡੀਓ ਕੀਤਾ ਹੋਇਆ ਆਲਰੇਡੀ। ਹੁਣ ਕੀ ਸੀਗਾ ਕਿ 2008 ਦੇ ਵਿੱਚ ਜਿਹੜਾ ਕੌਮੀ ਖਪਤਕਾਰ ਝਗੜਾ ਨਿਵਾਰਨ ਕਮਿਸ਼ਨ ਹੈ ਨਾ, ਇਸ ਮਾਮਲੇ 'ਚ ਉਸਨੇ ਇਹਨਾਂ ਨੂੰ, ਯਾਨੀ ਜਿਹੜੇ ਕ੍ਰੈਡਿਟ ਕਾਰਡ ਚਲਾਉਂਦੇ ਨੇ, ਸੁਵਿਧਾ ਦਿੰਦੇ ਨੇ, ਉਦੋਂ ਤਾਂ ਤਿੰਨ ਚਾਰ ਹੀ ਸੀਗੇ ਸ਼ਾਇਦ ਬੈਂਕ ਜਾਂ ਕੰਪਨੀਆਂ, ਉਹ ਤਿੰਨ ਚਾਰ ਹੀ ਸੀ ਉਦੋਂ 2008 ਵੇਲੇ।
ਹੂੰ ਹੂੰ। ਜੀ। ਹੂੰ ਹੂੰ। ਜੀ।
ਤਾਂ ਉਹਨਾਂ ਨੇ, ਕਮਿਸ਼ਨ ਵਾਲਿਆਂ ਨੇ ਫੈਸਲਾ ਦੇ ਦਿੱਤਾ ਕਿ ਜਿਹੜੀ ਤੁਸੀਂ ਡਿਫਾਲਟਰਸ ਤੇ ਪੈਨਲਟੀ ਲਾਉਂਦੇ ਹੋ, ਯਾਨੀ ਜਦੋਂ ਕੋਈ ਤੁਹਾਡਾ ਮਿੱਥੇ ਸਮੇਂ ਤੇ ਬਈ ਵਿਆਜ ਵਗੈਰਾ ਜਾਂ ਭੁਗਤਾਨ ਨਹੀਂ ਕਰਦਾ, ਤਾਂ ਤੁਸੀਂ 30% ਤੋਂ ਵੱਧ ਉਹਨੂੰ ਵਿਆਜ ਨਹੀਂ ਲਾਓਗੇ।
ਭੁਗਤਾਨ ਨਹੀਂ ਕਰਦਾ। ਹੂੰ। ਜੀ। ਹੂੰ।
ਉਹ ਮਾਮਲਾ ਜੀ, ਉਹ ਤਿੰਨ ਚਾਰ ਜਿਵੇਂ ਮੈਂ ਤੁਹਾਨੂੰ ਦੱਸੀਆਂ ਵੱਡੀਆਂ ਫਰਮਾਂ ਸੀ ਜਿਹੜੀਆਂ, ਉਹ ਸੁਪਰੀਮ ਕੋਰਟ ਲੈ ਗਈਆਂ।
ਜੀ ਜੀ।
ਹੁਣ ਉਹਦੇ ਤੇ ਫੈਸਲਾ ਆ ਗਿਆ।
ਹੂੰ।
ਸੁਪਰੀਮ ਕੋਰਟ ਨੇ ਕਿਹਾ ਕਿ ਇਹ ਜਿਹੜਾ RBI ਦਾ ਐਕਟ ਆ 1949 ਵਾਲਾ, ਤੁਸੀਂ ਉਹਦੇ 'ਚ ਦਖਲ ਦੇ ਰਹੇ ਹੋ।
ਹੂੰ।
ਇਹ ਦੋ ਧਿਰਾਂ ਦੀ ਆਪਸ ਦੇ ਵਿੱਚ ਸਹਿਮਤੀ ਹੈ, ਤੁਸੀਂ ਇਹਦੇ 'ਚ ਕੁਝ ਨਹੀਂ ਕਰ ਸਕਦੇ।
ਹੂੰ। ਜੀ।
ਇਹਦਾ ਮਤਲਬ ਇਹ ਆ ਕਿ ਉਹ 30 ਤੋਂ 46% ਤੱਕ ਵੀ ਪੈਨਲਟੀ ਲਾ ਸਕਦੇ ਹੁਣ ਵਿਆਜ ਨਾਲ।
ਹੂੰ ਹੂੰ।
ਮਤਲਬ ਇਹ ਕ੍ਰੈਡਿਟ ਕਾਰਡਾਂ ਵਾਸਤੇ, ਯਾਨੀ ਹੋਲਡਰਸ ਵਾਸਤੇ ਕਹਿ ਲਓ ਕਿ ਇੱਕ ਤਰ੍ਹਾਂ ਨਾਲ ਇੱਕ ਸ਼ੀਸ਼ਾ ਹੈ ਭਾਈ।
ਜੀ। ਹੂੰ।
ਅਸੀਂ ਨਹੀਂ ਕਹਿੰਦੇ ਕਿ ਬੰਦ ਕਰੋ, ਸੁਵਿਧਾ ਲਾਓ, ਪਰੰਤੂ ਜੇ ਤੁਸੀਂ ਉਹਨਾਂ ਦਾ ਪੈਸਾ ਸਮੇਂ ਸਿਰ ਨਾ ਮੋੜਿਆ ਤਾਂ ਹੁਣ 30 ਵਾਲੀ ਵੀ ਕੈਪ ਜਿਹੜੀ ਹਟਾਤੀ, 46% ਤੱਕ।
ਬਿਲਕੁਲ, ਵਰਤੋਂ ਪਰ ਤਰੀਕੇ ਨਾਲ। ਹੂੰ। ਹੂੰ। ਉਹ
46% ਸਰ ਬਹੁਤ ਜ਼ਿਆਦਾ ਇੰਟਰਸਟ ਹੈ।
ਬਹੁਤ ਜ਼ਿਆਦਾ, ਅੱਧੀ 50% ਹੋ ਗਿਆ ਫਿਰ।
ਪਰ ਮੇਰੇ ਖਿਆਲ ਦੇ ਨਾਲ ਇਹਦੇ 'ਚ ਸੁਪਰੀਮ ਕੋਰਟ ਨੂੰ ਤੇ ਇਹ ਕਹਿਣਾ ਚਾਹੀਦਾ ਸੀਗਾ, ਠੀਕ ਹੈ ਕਾਨੂੰਨ ਜੇ ਇਸ ਤਰ੍ਹਾਂ ਦਾ ਹੈ ਤਾਂ ਘੱਟੋ ਘੱਟ ਉਹ ਇੱਕ ਰਾਏ ਦੇ ਸਕਦੀ ਹੁੰਦੀ ਹੈ ਸੁਪਰੀਮ ਕੋਰਟ ਸਰਕਾਰ ਨੂੰ ਕਿ ਭਾਈ ਇੱਥੇ ਇਹਨੂੰ ਠੀਕ ਕਰਨ ਦੀ ਜ਼ਰੂਰਤ ਹੈ।
ਹੂੰ। ਜੀ। ਕੋਈ ਅਮੈਂਡਮੈਂਟ ਹੋ ਸਕਦੀ ਉਹਦੇ ਵਿੱਚ ਤਾਂ।
ਤੁਸੀਂ ਆਮ ਬੰਦੇ ਲਈ ਵੀ ਤਾਂ ਸੋਚੋ ਨਾ ਸਾਹਿਬ, ਕਿਉਂਕਿ ਅੱਜ ਕੱਲ੍ਹ ਜਿਹੜਾ ਨਾ ਅੱਜ ਕੱਲ੍ਹ ਤੇ ਸਰ ਸ਼ਾਦੀ ਵਾਸਤੇ ਲੋਨ ਮਿਲਦਾ ਹੈ, ਪਾਰਟੀ ਕਰਨੀ ਹੈ ਤੁਸੀਂ ਉਹਦੇ ਵਾਸਤੇ ਲੋਨ ਮਿਲਦਾ ਹੈ, ਲੋਨ ਬਹੁਤ ਸੌਖਾ ਹੋ ਗਿਆ ਹੈ।
ਮਿਲਦਾ। ਹੂੰ। ਘਰ ਦੀ ਹਰ ਸਹੂਲਤ ਵਾਸਤੇ ਲੋਨ ਹੈ।
ਪਰ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਆਮ ਬੰਦੇ ਵਾਸਤੇ, ਮਿਡਲ ਕਲਾਸ ਜਾਂ ਲੋਅਰ ਮਿਡਲ ਕਲਾਸ ਵਾਸਤੇ ਮਹਿੰਗਾਈ ਜਿਹੜੀ ਹੈ ਨਾ ਉਹ ਵੱਟ ਕੱਢਵੀਂ ਆ ਸਰ, ਬਹੁਤ ਔਖਾ ਹੋਇਆ ਪਿਆ।
ਹੂੰ। ਹੂੰ ਹੂੰ ਹੂੰ।
ਸੋ ਇਸ ਕਰਕੇ ਇਹ ਤੇ ਬੜਾ ਮੈਨੂੰ ਮਾਮਲਾ ਕਸੂਤਾ ਜਿਹਾ ਲੱਗਿਆ।
ਬਿਲਕੁਲ।
ਸੋ ਜਿਹਨੇ ਕ੍ਰੈਡਿਟ ਕਾਰਡ ਇਸਤੇਮਾਲ ਕਰਨਾ ਬਾਈ ਜ਼ਰਾ ਬਚ ਕੇ ਮੋੜ ਦੋ।
ਕਸੂਤਾ ਜਿਹਾ ਲੱਗਦਾ ਬਿਲਕੁਲ। ਬਚ ਕੇ, ਬਚ ਕੇ, ਬਿਲਕੁਲ ਭਾਈ। ਬਾਕੀ ਉਹ 40 ਦਿਨਾਂ ਵਾਲਾ ਧਿਆਨ ਰੱਖੋ ਆਪਦਾ, ਉਸ ਤੋਂ ਤਾਂ ਜਮਾਂ ਹੀ ਪਾਰ ਨਹੀਂ ਜਾਣਾ ਫਿਰ। ਤੇ ਬਾਕੀ ਮਿੰਟੂ ਜੀ ਇਹ ਹੈ ਕਿ ਚੀਜ਼ਾਂ ਜਦੋਂ ਆਪਾਂ ਖਰੀਦਦੇ ਹਾਂ ਨਾ, ਬਸ ਖਰੀਦੋ ਹੀ ਉਹਨਾਂ ਇੱਕ ਹਿਸਾਬ ਨਾਲ ਵੀ ਜਿਹੜਾ ਤੁਸੀਂ ਉਸ ਚੀਜ਼ ਨੂੰ ਓਵਰਕਮ ਕਰ ਸਕੋ। ਕਈ ਵਾਰੀ ਖਲਾਰਾ ਪੈ ਜਾਂਦਾ, ਮੁੜ ਕੇ ਨਹੀਂ ਹਿਸਾਬ ਕਿਤਾਬ ਆਉਂਦਾ।
ਹਾਂਜੀ, ਉਹੀ ਹੈ ਨਾ ਕਿ ਕਰਜ਼ਾ ਜਿਹੜਾ ਹੈ ਨਾ ਆਪਾਂ ਨੂੰ ਫੀਲ ਨਹੀਂ ਹੁੰਦਾ ਸਰ।
ਹੂੰ।
ਤੁਸੀਂ ਇਹ ਦੇਖੋ, ਅੱਜ ਕੱਲ੍ਹ ਐਪਲ ਫੋਨ ਬਹੁਤ ਇਸਤੇਮਾਲ ਕੀਤਾ ਜਾਂਦਾ ਹੈ।
ਜੀ।
ਮੇਰੀ ਤੇ ਆਪਦੀ ਵਾਈਫ ਨੇ ਦੇਤਾ ਮੈਨੂੰ ਇੱਕ ਲੈ ਕੇ, ਤੇ ਨਹੀਂ ਮੈਂ ਚਲਾਉਂਦਾ ਨਹੀਂ ਸਾਹਿਬ, ਮੇਰੇ ਤੋਂ ਨਹੀਂ ਚੱਲਦਾ ਉਹ, ਮੇਰੀ ਆਦਤ ਨਹੀਂ ਹੈ।
ਕਿਆ ਬਾਤ ਹੈ, ਮੁਬਾਰਕਾਂ ਜੀ। ਆ ਤੇ ਗਿਆ, ਆ ਤੇ ਗਿਆ।
ਨਹੀਂ, ਕਾਫੀ ਟਾਈਮ ਹੋ ਗਿਆ, ਪਰ ਆਇਆ ਲੋਨ ਤੇ, ਜਦੋਂ ਕਿਸ਼ਤਾਂ ਮੈਨੂੰ ਭਰਨੀਆਂ ਪਈਆਂ ਮੇਰੀਆਂ ਤੇ ਨਿਕਲੀਆਂ ਚੀਕਾਂ ਸਾਹਿਬ।
ਜੀ ਜੀ। ਹੂੰ। ਹੂੰ।
ਤਾਂ ਕਹਿਣ ਦਾ ਮਤਲਬ ਇਹ ਹੈ ਜਨਾਬ ਕਿ ਤੁਸੀਂ ਐਪਲ, ਮੈਂ ਆਪਦੀ ਕਹਾਣੀ, ਕਿਉਂਕਿ ਮੈਂ ਆਪਦਾ ਪਰਿਵਾਰ ਸਮਝਦਾ, ਆਪਦੀ ਆਡੀਅੰਸ ਨੂੰ, ਮੈਂ ਕਦੇ ਉਹ ਪਰਿਵਾਰਕ ਗੱਲਾਂ ਵੀ ਸ਼ੇਅਰ ਕਰ ਦਿੰਦਾ ਹੁੰਦਾ ਕਿ ਚਲੋ ਮਹੀਨੇ ਬਾਅਦ ਆਉਂਦੇ ਆ ਤੇ ਮੈਂ ਭਰ ਵੀ ਦਿੰਦਾ, ਪਰ ਚੀਕ ਨਿਕਲ ਜਾਂਦੀ ਆ ਸੱਚ ਦੱਸੀਏ।
ਬਿਲਕੁਲ ਜੀ। ਹੂੰ। ਜੀ।
ਅੱਛਾ, ਜ਼ਿਆਦਾਤਰ ਐਪਲ ਫੋਨ ਮੇਰੇ ਵਾਂਗੂ ਸਾਹਿਬ ਜਿਹੜੇ ਆ ਨਾ ਉਹ ਚੀਕਾਂ ਮਰਵਾਉਣ ਵਾਲੇ ਆ।
ਲੋਨ 'ਤੇ ਮੋਸਟਲੀ। ਹੂੰ।
ਹਾਂਜੀ, ਉਹ ਕਾਲਾਂ ਮਾਰਨ ਵਾਲੇ ਨਹੀਂ ਇਕੱਲੇ, ਉਹ ਚੀਕਾਂ ਮਰਵਾਉਣ ਵਾਲੇ ਵੀ ਆ, ਲੋਨ ਤੇ ਆ ਰਹੇ ਨੇ ਜ਼ਿਆਦਾ।
ਜੀ। ਹੂੰ ਹੂੰ ਹੂੰ, ਬਿਲਕੁਲ। ਜੀ ਜੀ।
ਸਰ ਇੱਕ ਮੈਂ ਵੀਡੀਓ ਦੇਖੀ, ਉਹਦੇ ਵਿੱਚ ਇੱਕ ਕੰਮ ਕਰਨ ਵਾਲੀ ਅੱਜ ਦਾ ਨਵਾਂ ਕੋਈ ਲਾਂਚ ਹੋਇਆ ਸੀਗਾ ਨਾ ਪਿੱਛੇ ਜੇ ਆ ਕੋਈ ਮਾਡਲ ਹੋਇਆ, ਆਪਾਂ ਨੂੰ ਤਾਂ ਪਤਾ ਨਹੀਂ ਹੈ, ਮੈਨੂੰ ਜਾਣਕਾਰੀ, ਮੈਂ ਵੀ ਟੈਕ ਦੇ ਮਾਮਲੇ 'ਚ ਮੈਂ ਉਹਨਾਂ ਕੋਈ ਅਪ ਟੂ ਡੇਟ ਰਹਿਣਾ।
ਹੂੰ। ਪਤਾ ਨਹੀਂ, ਮੈਨੂੰ ਵੀ ਨਹੀਂ ਪਤਾ, ਇਸੇ ਕਰਕੇ ਮੈਂ ਇਕੱਲਾ ਹੂੰ ਹੀ ਕਿਹਾ। ਜੀ।
ਤੇ ਮੈਂ ਇੱਕ ਵੀਡੀਓ ਦੇਖੀ, ਇੱਕ ਸਧਾਰਨ ਕੰਮ ਕਰਨ ਵਾਲੀ ਔਰਤ ਜਿਹੜੀ ਹੈ ਨਾ ਉਹ ਮੋਬਾਈਲ ਲੈ ਕੇ ਨਿਕਲੀ, ਨਾਲ ਉਹਦਾ ਬੇਟਾ ਸੀਗਾ, ਤਾਂ ਉਸ ਨੂੰ ਪੁੱਛਿਆ ਗਿਆ ਤਾਂ ਉਸਨੇ ਕਿਹਾ ਕਿ ਮੈਂ ਮਤਲਬ ਕਿ ਕੁਝ ਪੈਸੇ ਘਰਾਂ 'ਚ ਕੰਮ ਕਰਕੇ ਜੋੜੇ ਸਨ ਤੇ ਕੁਝ ਪੈਸੇ ਮਤਲਬ ਕਿ ਉਹ ਲੋਨ ਵਗੈਰਾ ਕਰਵਾਇਆ ਜੋ ਹੋਇਆ ਹੋਵੇਗਾ, ਤਾਂ ਆਪਣੇ ਬੇਟੇ ਨੂੰ ਮੋਬਾਈਲ ਲੈ ਕੇ ਦਿੱਤਾ, ਕਿਉਂਕਿ ਮੇਰਾ ਬੇਟਾ ਕਹਿੰਦਾ, ਕਿਉਂਕਿ ਇਹਦਾ ਪਿਓ ਹੈ ਨਹੀਂ, ਮੇਰਾ ਬੇਟਾ ਕਹਿੰਦਾ ਹੈ ਕਿ ਬਈ ਜੇ ਤੂੰ ਮੋਬਾਈਲ ਨਾ ਲੈ ਕੇ ਦਿੱਤਾ ਤੇ ਮੈਂ ਮਰ ਜਾਊਂਗਾ ਜਾਂ ਘਰ ਛੱਡ ਜਾਊਂਗਾ।
ਜੀ। ਹੂੰ। ਹੂੰ। ਹੂੰ, ਹੂੰ। ਹੂੰ। ਓ।
ਮੈਂ ਹੈਰਾਨ ਰਹਿ ਗਿਆ ਸਾਹਿਬ।
ਹੂੰ।
ਅੱਜ 2-3 ਮਹੀਨੇ ਪਹਿਲੇ ਸ਼ਾਇਦ ਇਹ ਮਾਡਲ ਲਾਂਚ ਹੋਇਆ, ਉਦੋਂ ਕਾਫੀ ਉਹ ਕਲਿੱਪ ਜਿਹੜੀ ਹੈ ਨਾ ਚੱਲੀ ਸੀਗੀ।
ਜੀ, ਜੀ।
ਸੋ ਇਸ ਵੇਲੇ ਹਾਲਾਤ ਜਿਹੜੇ ਆ ਉਹ ਇਸ ਤਰ੍ਹਾਂ ਦੇ ਬਣੇ ਪਏ ਨੇ ਸਾਹਿਬ।
ਬਿਲਕੁਲ, ਬਿਲਕੁਲ, ਇਹ ਸੱਚਮੁੱਚ।
ਮੈਂ ਤੇ ਇੱਕ ਗੱਲ ਕਹਿਣਾ ਕਿ ਬਾਈ ਜਿੱਥੇ ਸਰਦਾ ਹੈ ਨਾ, ਅੱਡੀਆਂ ਚੱਕ ਕੇ ਫਾਹ ਨਾ ਲਾਓ।
ਹੂੰ।
ਜੇ ਸਮਾਰਟਫੋਨ ਅੱਛਾ ਚੱਲ ਰਿਹਾ ਤੁਹਾਡੇ ਕੋਲ 20-30 ਹਜ਼ਾਰ ਵਾਲਾ, ਉਹਦੇ ਚ ਡਬਲ ਸਿਮ ਪੈਂਦਾ, ਉਹ 20-30 ਹਜ਼ਾਰ ਖਰਚ ਕੇ ਤੁਸੀਂ ਕੋਈ 2-3 ਸਾਲ ਕੱਢ ਲੈਂਦੇ ਹੋ, ਤੇ ਮੇਰੇ ਖਿਆਲ ਦੇ ਨਾਲ ਮਹਿੰਗਾ ਨਹੀਂ ਹੈ ਸਰ।
ਬਿਲਕੁਲ। ਹੂੰ। ਸਿਆਣਪ ਤੇ ਸਮਝਦਾਰੀ ਇਸੇ ਗੱਲ 'ਚ ਹੀ ਹੈ।
ਸੱਚੀਓ ਮੈਂ ਆਪਣੀ ਗੱਲ ਤੁਹਾਨੂੰ ਦੱਸ ਰਿਹਾ ਕਿ ਮੈਨੂੰ ਹਾਲੇ ਤੱਕ ਵੀ ਦੁਖਦਾ, ਜਦੋਂ ਦਿੱਤਾ ਨਾ ਘਰ ਵਾਲੀ ਨੇ, ਉਦੋਂ ਤਾਂ ਮੈਂ ਬੜਾ ਖੁਸ਼ ਹੋਇਆ, ਬੜਾ ਹੀ ਖੁਸ਼ ਹੋਇਆ, ਮੈਂ ਕਹਿੰਦਾ ਕਮਾਲ ਹੋ ਗਈ ਆ।
ਜੀ, ਜੀ, ਜੀ। ਤੇ ਸਰ ਮੇਰਾ ਬੰਦਾ ਹੀ ਦੱਸੋ। ਜੀ।
ਪਰ ਬਾਅਦ ਦੇ ਵਿੱਚ
ਇਹ ਦੱਸਿਆ ਵੀ ਆ ਤੁਹਾਡੇ ਤੋਂ ਹੀ ਲਿਆ ਕ੍ਰੈਡਿਟ ਕਾਰਡ ਤੋਂ।
ਹਾਂਜੀ ਹਾਂਜੀ ਹਾਂਜੀ
ਖੈਰ ਮਿੰਟੂ ਜੀ, ਸੱਚਮੁੱਚ ਇਹ ਗੱਲਾਂ ਕਈ ਵਾਰੀ ਨਾ ਖੁਸ਼ੀ ਦਿੰਦੀਆਂ ਨੇ, ਪਰ ਫਿਰ ਬਾਅਦ ਚ ਪਰੇਸ਼ਾਨੀ ਹਰ ਮਹੀਨੇ ਤਰੀਕ ਦੀ ਆ ਜਾਂਦੀ, ਉਹਦਾ ਔਖਾ ਹੈ।
ਜੀ, ਸਹੀ ਹੈ। ਨਹੀਂ, ਸੋਚ ਕੇ ਆਪ ਦਾ ਬਜਟ ਦੇਖੋ, ਆਪਦੀ ਕਮਾਈ ਦੇਖੋ, ਹਨਾ, ਇਹ ਸਾਰੀਆਂ ਚੀਜ਼ਾਂ ਦੇਖਣ ਦੀ ਜ਼ਰੂਰਤ ਹੈ।
ਜੀ।
ਬਾਕੀ ਚੀਜ਼ਾਂ ਵੀ ਲੈਣੀਆਂ, ਕੋਈ ਗੱਲ ਨਹੀਂ।
ਹੂੰ, ਹੂੰ, ਹੂੰ। ਬਿਲਕੁਲ ਮਿੰਟੂ ਜੀ, ਕਾਫੀ ਸਾਰੀਆਂ ਗੱਲਾਂ ਅੱਜ ਹੋਈਆਂ ਨੇ, ਗੱਲਾਂ ਜਿਹੜੀਆਂ ਖਬਰਾਂ ਤੋਂ ਬਾਹਰ ਵੀ ਹੋ ਗਈਆਂ। ਇੱਕ ਮਿੱਤਰ ਕਹਿ ਰਹੇ ਸੀ ਕਿ ਉਹ ਖਬਰਾਂ ਹੀ ਨੇ। ਬਿਲਕੁਲ ਜੀ, ਗੱਲਾਂ ਉਹ ਵੀ ਬੜੀਆਂ ਜ਼ਰੂਰੀ ਹੁੰਦੀਆਂ ਨੇ, ਪਰ ਸਾਡੇ ਕੋਲ ਕਈ ਸਾਰੇ ਅਹਿਮ ਮੌਜ਼ੂ ਹੁੰਦੇ ਆ ਜਿਨ੍ਹਾਂ ਤੇ ਆਪਾਂ ਗੱਲਬਾਤ ਕਰਨੀ ਹੁੰਦੀ ਹੈ, ਤੇ ਇਹ ਹੁੰਦਾ ਕਿ ਵੱਧ ਤੋਂ ਵੱਧ ਤੁਹਾਡੇ ਨਾਲ ਸ਼ੇਅਰ ਹੋ ਜਾਣ।
ਹਾਂਜੀ, ਕੋਈ ਗੱਲ ਨਹੀਂ, ਜੋ ਜੋ ਰਹਿ ਗਈਆਂ, ਹਾਂਜੀ, ਕੱਲ ਸਮਾਂ ਲੱਗਿਆ ਤੇ ਮੈਂ ਕਰ ਦਿਆਂਗਾ ਜੀ। ਜਿਹੜੀਆਂ ਰਹਿ ਗਈਆਂ ਤਾਂ ਕੱਲ ਨੂੰ ਤੁਹਾਨੂੰ ਪਤਾ ਆਪਣੀ ਓਪਨ ਕਬੱਡੀ ਹੁੰਦੀ ਹੈ, ਓਪਨ ਕਬੱਡੀ ਹੁੰਦੀ ਹੈ।
ਜੀ, ਜੀ, ਜੀ। <laughs> ਬਿਲਕੁਲ, ਬਿਲਕੁਲ।
ਜਿਹੜੇ ਕਮੈਂਟ ਜਾਂ ਜਿਹੜੀਆਂ ਖਬਰਾਂ ਰਹਿ ਗਈਆਂ ਉਹ ਕੱਲ ਆਪਾਂ 3:30 ਵਜੇ ਕੱਢ ਦੇਣੀਆਂ, ਕੋਈ ਚੱਕਰ ਹੀ ਨਹੀਂ ਹੈਗਾ।
ਲਓ ਜੀ ਲਓ, ਕਿਆ ਬਾਤ।
ਠੀਕ ਹੈ ਜੀ। ਕੱਲ ਵੀ ਮੈਨੂੰ ਲੱਗਦਾ ਕੰਬਲ ਡੇ ਹੀ ਹੋਏਗਾ, ਕੋਲਡ ਡੇ ਤੋਂ ਕਾਫੀ ਕੂਫੀ ਪੀ ਕੇ ਲੱਗ ਜਾਂਗੇ ਆਪਾਂ, ਘਰੇ ਹੋਵਾਂਗੇ ਜਾਂ ਇੱਧਰ ਉੱਧਰ ਹੋਵਾਂਗੇ, ਕਾਰ 'ਚ ਹੋਵਾਂਗੇ, ਕਿਤੇ ਬਾਜ਼ਾਰ 'ਚ ਹੋਵਾਂਗੇ, ਤੇ ਜ਼ਰੂਰ 3:30 ਆਪਾਂ ਤੁਹਾਡੇ ਜਿਹੜੇ ਗਿਲੇ ਸ਼ਿਕਵੇ ਦੂਰ ਕਰ ਦਿਆਂਗੇ ਜੀ।
ਹੂੰ। ਕੋਲਡ ਡੇ, ਹਾਂ।
ਇਹ ਕਿਹੜੀ ਗੱਲ ਹੈ ਜੀ।
ਜੀ ਮਿੰਟੂ ਜੀ, ਮਿੰਟੂ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਤੇ ਅੱਜ ਵਾਸਤੇ ਜਿਹੜੇ ਗਿਲੇ ਸ਼ਿਕਵੇ ਤੁਸੀਂ ਦੂਰ ਕਰਤੇ ਆ, ਕਿਉਂਕਿ ਕਈ ਵਾਰੀ ਹੋ ਜਾਂਦੇ ਗਿਲੇ ਸ਼ਿਕਵੇ, ਆਪਾਂ ਥੋੜ੍ਹਾ ਲੇਟ ਹੋ ਜਾਂਦੇ ਸੀ, ਕੋਈ ਪ੍ਰੋਬਲਮ ਆਉਂਦੀ ਰਹੀ ਵਿੱਚ, ਪਰ ਚਲੋ ਖੈਰ ਹੁਣ ਸਭ ਕੁਝ ਠੀਕ ਠਾਕ ਹੈ। ਦੋਸਤਾਂ ਦਾ ਸਾਥ ਵੀ ਅੱਜ ਭਰਪੂਰ ਆਪਣੇ ਨਾਲ ਰਿਹਾ।